ਪੰਜਾਬ ਦੇ ਲੋਕੋ ਮੈਂ ਗੱਲ ਕਰ ਲੱਗਿਆ ਉਸ ਮਸਲੇ ਤੇ ਜਿਸ ਮਸਲੇ ਤੇ ਤੁਸੀਂ ਹਾਂ ਦਾ ਨਾਰਾ ਮਾਰਦੇ ਆ ਥੱਲੇ ਵੈਰੀ ਗੁੱਡ ਲਿਖਦੇ ਆ ਛਾਵਾ ਛੇ ਲਿਖਦੇ ਆ ਉਹ ਗੱਲ ਸੁਣ ਲਾ ਭਰਾ ਮੇਰੀ 2 ਮਿੰਟ ਗੱਲ ਸੁਣ ਲਈ ਜੇਕਰ ਤੈਨੂੰ ਚੰਗੀ ਨਾ ਲੱਗੀ ਫਿਰ ਇਹਨੂੰ ਜਿਹੜੀਆਂ ਗੱਲਾਂ ਨੂੰ ਗਾਹਨ ਕਰਦੀ ਉਹ ਤੋਂ ਪਹਿਲਾਂ ਮੇਰੀ 1 ਮਿੰਟ ਵਾਸਤੇ ਗੱਲ ਸੁਣ ਲਾ ਮੈਂ ਗੱਲ ਕਰ ਲੱਗਿਆ ਸਾਡੇ ਜਲਾਲਾਬਾਦ ਦੇ ਸਾਬਕਾ ਐਮਐਲਏ ਆ ਜਿਹੜਾ ਆਵਲਾ ਸਾਹਿਬ ਦੀ ਆਵਲਾ ਸਾਹਿਬ ਦੀ ਵੀਡੀਓ ਕੀ ਆ ਮੈਂ ਬਹੁਤ ਵਾਰ ਵੀਡੀਓ ਵੇਖੀਆਂ ਕੋਈ ਅੰਗਹੀਨ ਵਿਅਕਤੀ ਇਹਨਾਂ ਦੇ ਕੋਲ ਜਾਂਦਾ ਉਹਨੂੰ ਇਹ ਕੱਢ ਕੇ 1000 ਰੁਪਿਆ ਫੜਾ ਦਿੰਦੇ ਆ ਥੱਲੇ ਵੈਰੀ ਗੁੱਡ ਵੈਰੀ ਗੁੱਡ ਜਿਹੜਾ ਕਹਿ ਲੋ ਕਮੈਂਟਾਂ ਦੇ ਵਿੱਚ ਆ ਜਾਂਦੀ ਸੁਣ ਲੈ ਪਿੱਛੇ ਨਾ ਜਾ ਸੁਣ ਭਰਾ ਤੁਹਾਨੂੰ ਕਹਿ ਰਿਹਾ ਲੋਕੋ ਗੱਲ ਸੁਣੋ ਧਿਆਨ ਦੇ ਨਾਲ ਫਿਰ ਮੈਂ ਅੱਜ ਕੱਲ ਇਹਨਾਂ ਦੀਆਂ ਵੀਡੀਓ ਵੇਖ ਰਿਹਾ ਉਹ ਵੀਡੀਓ ਕਾਦੀਆਂ ਕਦੇ ਹਰਨੀ ਵਾਲੇ ਦੇ ਵਿੱਚ ਆਏ ਆ ਕਦੇ ਕਿਸੇ ਨੂੰ ਕੰਬਲ ਫੜਾਤਾ ਜਿਹਨੂੰ ਕੰਬਲ ਮਿਲਦਾ ਉਹ ਬਾਗੋ ਬਾਗ ਹੋ ਜਾਂਦਾ ਉਹਦੇ ਮਨ ਦੇ ਵਿੱਚ ਆ ਕਿ ਮੈਨੂੰ ਕੰਬਲ ਫਰੀ ਦੇ ਵਿੱਚ ਮਿਲ ਗਿਆ ਕਿਤੇ ਬਸ ਫਿਰ ਮੈਂ ਵੇਖਦਾ ਕਦੇ ਜਲਾਲਾਬਾਦ ਹਲਕੇ ਦੇ ਵਿੱਚ ਕਦੇ ਫਿਰੋਜ਼ਪੁਰ ਦੇ ਵਿੱਚ ਕਦੇ ਕਿਤੇ ਕਦੇ ਕਿਤੇ ਇਹਨਾਂ ਨੂੰ ਕੰਬਲ ਦਿੱਤੇ ਜਾ ਰਹੇ ਆ ਭੂਰੇ ਪਾਲੇ ਲੋਕਾਂ ਨੂੰ ਪਹਿਲਾ ਨੰਬਰ ਤਾਂ ਮੈਂ ਲੋਕਾਂ ਨੂੰ ਦੱਸ ਦੇਵਾਂ ਇਹ ਸਾਬਕਾ ਐਮਐਲਏ ਆ ਐਮਐਲਏ ਦੀ ਪੈਨਸ਼ਨ ਹੁੰਦੀ ਆ ਜਿਹੜਾ ਕਹੋ ਹਜ਼ਾਰਾਂ ਰੁਪਈਆ ਪੈਨਸ਼ਨ ਹੁੰਦੀ ਆ ਜੇ ਕਰ ਆਉਦੀ ਪੈਨਸ਼ਨ ਦੇ ਵਿੱਚੋਂ ਤੁਹਾਨੂੰ ਕੰਬਲ ਦੇ ਵੀ ਦਿੰਦਾ ਤਾਂ ਖਬਰਾਂ ਦੀ ਗੱਲ ਨਹੀਂ ਐਨੀ ਖੁਸ਼ ਹੋਣ ਦੀ ਗੱਲ ਨਹੀਂਗੀ ਇਹ ਤੁਹਾਡੀ ਤਨਖਾਹ ਲਵਾਈ ਹੋਈ ਆ ਤੁਹਾਡੀ ਇਹ ਪੈਨਸ਼ਨ ਬਣਾਈ ਹੋਈ ਆ ਜੇ ਕਰ ਤੁਸ ਤੁਹਾਨੂੰ ਉਹ ਇੱਕ ਅੱਧਾ 400 500 ਦਾ ਕੰਬਲ ਦੇ ਵੀ ਗਿਆ ਤਾਂ ਐਡੀ ਖੁਸ਼ ਹੋਣ ਵਾਲੀ ਗੱਲ ਨਹੀਂਗੀ ਫਿਰ ਮੈਂ ਹਵਲਾ ਸਾਹਿਬ ਮੇਰੀ ਗੱਲ ਦਾ ਗੁੱਸਾ ਨਾ ਕਰੋ ਤੁਹਾਡੇ ਨਾਲ ਮੇਰਾ ਕੋਈ ਵੈਰ ਨਹੀਂਗਾ ਸਾਧੂ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ ਨਾ ਕਿਸੇ ਨਾਲ ਦੋਸਤੀ ਨਾ ਕਿਸੇ ਨਾਲ ਵੈਰ ਕਹਿੰਦੇ ਤੁਹਾਡੇ ਕੋਲ ਪੈਸਾ ਬਹੁਤ ਲੋਕ ਕਹਿੰਦੇ ਆ ਕਿ ਜਦੋਂ ਤੁਸੀਂ ਇਲੈਕਸ਼ਨ ਲੜਨਾ ਸੀ ਤਾਂ ਲੋਕਾਂ ਨੂੰ ਦੱਸਿਆ ਸੀਗਾ ਕਿ ਜੀ ਅਸੀਂ ਫੈਕਟਰੀਆਂ ਖੋਲ੍ਹਾਂਗੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ ਸਾਡੇ ਆ ਕੰਮ ਸਾਡੇ ਉਹ ਕੰਮ ਭਾਵੇਂ ਤੁਸੀਂ ਕਿਹਾ ਜਾਂ ਨਹੀਂ ਕਿਹਾ ਉਹ ਪਾਸੇ ਦੀ ਗੱਲ ਰਹਿ ਗਈ ਆ ਪਰ ਮੈਂ ਤੁਹਾਨੂੰ ਇੰਨੀ ਗੱਲ ਇਹ ਕਹੂੰਗਾ ਕਿ ਆਵਲਾ ਸਾਹਿਬ ਜਿੰਨਾ ਮਹਾਰਾਜ ਨੇ ਤੁਹਾਨੂੰ ਪੈਸਾ ਦਿੱਤਾ ਆ ਤੁਸੀਂ ਜਲਾਲਾਬਾਦ ਹਲਕੇ ਦੇ ਵਿੱਚ ਫੈਕਟਰੀਆਂ ਕਿਉਂ ਨਹੀਂ ਖੁਲਾ ਰਹੇ ਫੈਕਟਰੀਆਂ ਖੁਲਾਓ ਜੇਕਰ ਇੱਕ ਨੌਜਵਾਨ ਉੱਥੇ ਕੰਮ ਕਰੂਗਾ ਤੇ ਉਹ 10 ਤੋਂ 12000 ਰੁਪਿਆ ਤਨਖਾਹ ਲਊਗਾ ਪਰ ਜੇਕਰ ਅਸੀਂ 300 ਰੁਪਏ ਦੇ ਇੱਕ ਕੰਬਲ ਮੰਨੀਏ 3000 ਦੇ 10 ਕੰਬਲ ਤੇ ਜਿਹੜੇ ਕਹੋ 30000 ਦੇ 100 ਕੰਬਲ ਮਤਲਬ ਤਿੰਨ ਜਣਿਆਂ ਦੇ ਰੋਜ਼ਗਾਰ ਦੇ ਵਿੱਚ ਤੁਸੀਂ 100 ਬੰਦੇ ਨੂੰ ਕੰਬਲ ਵੰਡਦੇ ਆ ਤੇ ਉਹ ਖੁਸ਼ ਹੋਣ ਵਾਲੀ ਤਾਂ ਗੱਲ ਹੀ ਨਹੀਂ ਗਈ ਤੇ ਕਦੇ ਗਾਣੇ ਜੇ ਲਾ ਦੇਣੇ ਗਿੱਜੇ ਚ 300 ਆ ਕਿੰਨੇ ਹਜ਼ਾਰ 4000 1500 2000 ਰੁਪਇਆ ਕੱਢਣਾ ਇੱਕ ਅੰਗਹੀਨ ਵਿਅਕਤੀ ਤੁਹਾਡੇ ਕੋਲ ਆ ਰਿਹਾ ਤੁਸੀਂ ਉਹਨੂੰ ਪੈਸਾ ਦੇ ਰਹੇ ਆ ਮੈਂ ਇਹ ਗੱਲਾਂ ਨੂੰ ਕੋਈ ਬਹੁਤਾ ਚੰਗਾ ਨਹੀਂ ਸਮਝਦਾ ਹਸਪੀਟਲਾਂ ਦੇ ਵਿੱਚ ਲੋਕ ਬਿਨਾਂ ਇਲਾਜ ਤੋਂ ਮਰਦੇ ਆ ਤੁਸੀਂ ਐਮਐਲਏ ਰਹਿ ਚੁੱਕੇ ਆ ਚਲੋ ਤੁਸੀਂ ਸੀਟ ਨਹੀਂ ਲੜੀ ਉਸ ਤੋਂ ਬਾਅਦ ਉਹ ਤੁਹਾਡੀ ਮਰਜ਼ੀ ਆ ਪਰ 2024 ਦੇ ਵਿੱਚ ਜਿਹੋ ਜਾਂ ਤੁਸੀਂ ਕੰਮ ਕਰ ਰਹੇ ਆ ਕਹਿਣ ਤੋਂ ਪਹਿਲ ਤੁਸੀਂ ਫਿਰੋਜ਼ਪੁਰ ਤੋਂ MP ਦੀ ਚੋਣ ਲੜੋਗੇ ਪਰ ਮੈਂ ਤੁਹਾਨੂੰ ਇਹ ਕਹਿਣਾ ਕਿ ਲੋਕਾਂ ਨੂੰ ਰੋਜ਼ਗਾਰ ਆਲਾ ਬਣਾਓ ਨਾ ਕਿ ਲੋਕਾਂ ਨੂੰ ਕੰਬਲਾਂ ਤੇ ਪੱਕੇ ਰੱਖੋ ਜਿਹੜੇ ਮੈਂ ਇਹ ਨੋਟ ਰੱਖੋ ਜੀ ਗੱਲ ਧਿਆਨ ਮਾਰੋ ਗੱਲ ਜੇਕਰ ਆਵਲਾ ਸਾਹਿਬ ਗਰੀਬ ਲੋਕਾਂ ਤੇ ਕਿਰਪਾ ਕਰਨ ਅਸਟੈਂਪ ਜਿਹੜਾ ਕਰੋ ਹਰ ਛੋਟੇ ਵੱਡੇ ਸ਼ਹਿਰ ਦੇ ਵਿੱਚ ਗਰੀਬ ਬੱਚੇ ਮੰਗਦੇ ਫਿਰਦੇ ਹੁੰਦੇ ਆ 10 ਰੁਪਏ ਦੇ ਦਿਓ ਅੰਕਲ ਜੀ 5 ਰੁਪਏ ਦੇ ਦਿਓ ਅੰਕਲ ਜੀ ਤੁਸੀਂ ਉਹਨਾਂ ਵਾਸਤੇ ਕੁਝ ਕਰ ਦਿਓ ਮੇਰੀ ਬੇਨਤੀ ਹੈ ਤੁਹਾਨੂੰ ਕਿ ਤੁਸੀਂ ਜਿਹੜਾ ਕੰਬਲ ਵੰਡ ਰਹੇ ਆ ਤੁਹਾਡਾ ਧੰਨਵਾਦ ਆ ਬਹੁਤ ਵਧੀਆ ਗੱਲ ਆ ਤੁਸੀਂ ਇਹ ਕੰਮ ਕਰੀ ਜਾਂਦੇ ਆ ਪਰ ਨਾਲ ਨਾਲ ਵੀਡੀਓ ਵੀ ਬਣੀ ਜਾਂਦੀ ਆ ਜਿਹੜਾ ਕੋਈ ਐਨ ਜੀਓ ਵਾਲਾ ਵੀਡੀਓ ਬਣਾਉਂਦਾ ਕੰਬਲ ਦਿੰਦਾ ਉਹਦੀ ਮੈਂ ਮਜਬੂਰੀ ਸਮਝਦਾ ਉਹਦੀ ਮਜਬੂਰੀ ਕੀ ਆ ਜੇਕਰ ਉਹ 100 ਕੰਬਲ ਵੰਡਦਾ ਤੇ ਉਹ ਕੰਬਲ ਵੰਡਦਾ ਵੀਡੀਓ ਪਾਉਂਦਾ ਉਹਨੂੰ ਮਜਬੂਰੀ ਇਹ ਆ ਕਿ ਉਹਦੀ ਕੋਈ ਨਾ ਕੋਈ ਐਨ ਆਰ ਆਈ ਜਾਂ ਪੰਜਾਬ ਦਾ ਦਾਨੀ ਸੱਜਣ ਮਦਦ ਕਰੂਗਾ ਜਿਹਦੇ ਨਾਲ ਹੋਰ ਲੋਕਾਂ ਦੀ ਵੀ ਉਹ ਮਦਦ ਕਰ ਸਕਦਾ ਔਰ ਜੇਕਰ ਗੱਲ ਕਰੀਏ ਤੁਹਾਡੀ ਤੁਹਾਡੇ ਕੋਲ ਮਹਾਰਾਜ ਦਾ ਦਿੱਤਾ ਹੋਇਆ ਬਹੁਤ ਪੈਸਾ ਤੇ ਪੈਸਾ ਤੁਹਾਡੇ ਕੋਲ ਫੁੱਲਾ ਤੁਸੀਂ ਲੋਕਾਂ ਦੀ ਮਦਦ ਇੱਕ ਦਿਨ ਨਹੀਂ ਦੋ ਦਿਨ ਨਹੀਂ ਹਜ਼ਾਰਾਂ ਲੋਕਾਂ ਦੀ ਮਦਦ ਕਰ ਸਕਦੇ ਆ ਮਹਾਰਾਜ ਦਾ ਦਿੱਤਾ ਆ ਤੁਹਾਡੇ ਕੋਲ ਇਨਾਕ ਪੈਸਾ ਕਿ ਜੇਕਰ ਉਹ ਪੈਸੇ ਦੀ ਵਿਆਜ ਦੀ ਗੱਲ ਕਰੀਏ ਤਾਂ ਤੁਸੀਂ ਉਸ ਵਿਆਜ ਦੇ ਨਾਲ ਲੋਕਾਂ ਦਾ ਭਲਾ ਕਰ ਸਕਦੇ ਆ ਮੇਰੀ ਤੁਹਾਨੂੰ ਇਹ ਬੇਨਤੀ ਆ ਕਿ ਲੋਕਾਂ ਦਾ ਸਵਾਰ ਦੋ ਕੁਝ ਜੇ ਨਾ ਜੇਕਰ ਕੁਝ ਲੋਕਾਂ ਦਾ ਸਵਾਰ ਸਕਦੇ ਆ ਇਹ ਬੇਨਤੀ ਮੰਨੋ ਮੇਰੀ ਲੋਕਾਂ ਵਾਸਤੇ ਫੈਕਟਰੀਆਂ ਖੋਲੋ ਜੇਕਰ ਕੰਮ ਕਰ ਸਕਦੇ ਹੋ ਤਾਂ ਜਿਹੜਾ ਕਹ ਲੋ ਜਿਹੜੇ ਗਰੀਬ ਲੋਕ ਆ ਉਹਨਾਂ ਦੀ ਸਟੱਡੀ ਕਰਵਾਓ ਜਿਹੜਾ ਕੋਈ ਜੱਜ ਬਣਨ ਵਾਲਾ ਉਹਦੀ ਜੱਜ ਦੀ ਪੜ੍ਹਾਈ ਕਰਾਓ ਜੇਕਰ ਕੋਈ ਡੀਸੀ ਬਣਨ ਵਾਸਤੇ ਪੜ੍ਹਾਈ ਕਰਦਾ ਉਹਦੀ ਪੜ੍ਹਾਈ ਕਰਾਓ ਜਿਹੜੇ ਗਰੀਬ ਲੋਕ ਆ ਇਹ ਮੇਰੀ ਬੇਨਤੀ ਆ ਕਿ ਜਿਹੜੀਆਂ ਤੁਸੀਂ ਵੀਡੀਓ ਪਾਉਂਦੇ ਆ ਇੱਕ ਕੰਬਲ ਦੇਤਾ ਦੱਸਾ ਜਿਹਨਾਂ ਨੂੰ ਕੰਬਲ ਦੇ ਕੇ ਵੀਡੀਓ ਪਾਤੀ ਉਹ 20-20 ਲੱਖ ਜਾਂ 2-2 ਲੱਖ ਬੰਦਾ ਦੇਖਦਾ ਉਹਦੇ ਨਾਲ ਤੁਹਾਡੀ ਫੋਕੀ ਸ਼ੌਹਰਤ ਹੀ ਬਣਦੀ ਆ ਉਹਦੇ ਨਾਲ ਲੋਕਾਂ ਦਾ ਭਲਾ ਨਹੀਂ ਹੁੰਦਾ ਹੁਣ ਲੋਕ ਮੈਨੂੰ ਪਤਾ ਥੱਲੇ ਕੀ ਲਿਖਣਗੇ ਤੂੰ ਲੋਕਾਂ ਨੂੰ ਕੀ ਦਿੰਨਾ ਮੇਰੀ ਜੇਬ ਤਾਂ ਆਪ ਦੀ ਖਾਲੀ ਪਈ ਹੈ ਮੈਂ ਆਪ ਕਰਜ਼ਾਈ ਹੋਇਆ ਪੈ ਮੈਂ ਕਿਸੇ ਨੂੰ ਕੀ ਦੇ ਦਾਂ ਮੈਂ ਤਾਂ ਗੱਲ ਕਰੀ ਜਾਂਦਾ ਜਾਂ ਤਾਂ ਮੈਨੂੰ ਵੀ ਲਿਆਕੇ ਦਿਓ 3-400 ਕਰੋੜ ਰੁਪਏ ਦੀ ਪ੍ਰਾਪਰਟੀ ਫਿਰ ਮੈਂ ਸਕੂਲ ਖੁਲਾਉਣਾ ਉਹਨਾਂ ਸਕੂਲਾਂ ਦੇ ਵਿੱਚ ਐਸਸੀ ਬੀਸੀ ਜਰਨਲ ਹਿੰਦੂ ਮੁਸਲਮਾਨ ਸਿੱਖ ਈਸਾਈਆਂ ਦੇ ਬੱਚੇ ਪੜਾਉਣਾ ਉਸ ਸਕੂਲਾਂ ਦੇ ਵਿੱਚ ਜੇਕਰ ਮੇਰਾ ਵਿਆਹ ਹੋਊਗਾ ਤਾਂ ਮੈਂ ਆਪਦੇ ਬੱਚੇ ਵੀ ਉਹਨਾਂ ਦੇ ਬਰਾਬਰ ਪੜਾਊਂਗਾ ਉਹ ਉਹਨਾਂ ਸਕੂਲਾਂ ਦੇ ਵਿੱਚੋਂ ਆਈਪੀਐਸ ਡਾਕਟਰ ਇੰਜੀਨੀਅਰ ਤਿਆਰ ਕਰੂੰਗਾ ਜੇਕਰ ਮੇਰੇ ਕੋਲ ਇੰਨਾ ਪੈਸਾ ਹੋਵੇ ਤੇ ਜੇਕਰ ਮੈਂ ਕੰਬਲ ਦੇਖ ਕੇ ਦਸ ਜਣਿਆਂ ਨੂੰ ਵੀਡੀਓ ਪਾਤੀ ਉਹਦੇ ਨਾਲ ਕੋਈ ਪੰਜਾਬ ਦਾ ਭਲਾ ਨਹੀਂਗਾ ਮੈਂ ਫਿਰ ਕਹਿ ਰਿਹਾ ਆਗਲਾ ਸਾਹਿਬ ਤੁਹਾਡੇ ਕੋਲ ਮਹਾਰਾਜ ਦੀ ਦਿੱਤੀ ਹੋਈ ਪਾਵਰ ਜੇਕਰ ਪਾਵਰ ਨਹੀਂ ਗਈ ਤਾਂ ਤੁਹਾਡੀ ਆ ਜਿਹੜੇ ਆਪਣੇ ਸੁਨੀਲ ਜਾਖੜਾ ਉਹਦੇ ਨਾਲ ਚੰਗੀ ਬੰਦੀ ਆ ਸੁਨੀਲ ਜਾਖੜ ਦੀ ਗਾਂ ਬੀਜੇਪੀ ਦੇ ਨਾਲ ਬੰਦੀ ਆ ਤਾਂ ਇਹਦਾ ਮਤਲਬ ਕੀ ਆ ਕੇਂਦਰ ਨੂੰ ਕਹੋ ਕਿਉਂ ਸਾਡੇ ਫਾਇਲਕਾ ਜ਼ਿਲ੍ਹੇ ਦੇ ਵਿੱਚ ਫੈਕਟਰੀਆਂ ਖੋਲੋ ਆਪਦੀਆਂ ਚੰਗੀਆਂ ਜਿਹੜੀ ਕਿਸਾਨੀ ਦਾ ਘਾਣਾ ਨਾ ਕਰੇ ਔਰ ਕਿਸੇ ਪਹਿਲੀ ਪੱਠੇ ਦਾ ਨੁਕਸਾਨ ਨਾ ਕਰੇ ਉਹ ਫੈਕਟਰੀਆਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਲਾਓ ਆ ਆ ਮਤਲਬ ਪੰਜਾਬ ਦੇ ਨਹੀਂ ਆ ਜ਼ਿਲ੍ਹੇ ਦੇ ਐਸ ਹਲਕੇ ਦੇ ਨੌਜਵਾਨਾਂ ਨੂੰ ਨੌਕਰੀ ਲਾਓ ਤਾਂ ਕਿ ਕਿਸੇ ਕੋਲ ਪੈਸਾ ਆ ਜੇ ਤੁਹਾਡੇ ਕੰਬਲਾਂ ਦੀ ਲੋੜ ਨਾ ਪਵੇ ਅਗਲਾ ਆਪ ਆਪ ਕੰਬਲ ਲੈ ਲੂਗਾ ਤੁਸੀਂ ਗਰੀਬ ਲੋਕਾਂ ਨੂੰ ਕੰਬਲ ਨਾ ਵੰਡੋ ਗਰੀਬ ਲੋਕਾਂ ਵਾਸਤੇ ਰੋਜ਼ਗਾਰ ਤਿਆਰ ਕਰੋ ਆਪਾਂ ਅਕਸਰ ਇੱਕ ਵੀਡੀਓ ਵੇਖਦੇ ਆ ਕੋਈ ਬੰਦਾ ਮੰਗੀ ਜਾਂਦਾ ਹੁੰਦਾ ਕੋਈ ਉਹਨੂੰ 5 ਰੁਪਏ ਦਿੰਦਾ ਕੋਈ ਉਹਨੂੰ 10 ਰੁਪਏ ਦਿੰਦਾ ਪਰ ਕੋਈ ਇੱਕ ਅਗਲੇ ਵਰਗਾ ਕੋਈ ਆਉਂਦਾ ਕੋਈ ਨੌਜਵਾਨ ਆਉਂਦਾ ਕੋਈ ਚੰਗੀ ਸੋਚ ਵਾਲਾ ਮੈਂ ਤਾਂ ਫਿਰ ਵੀ ਤੁਹਾਨੂੰ ਕਿ ਬਹੁਤ ਕਿੱਡਾ ਸਤਿਕਾਰ ਦੇ ਰਿਆ ਉਹ ਆਉਂਦਾ ਉਹ ਸੋਚਦਾ ਯਾਰ ਵੀ ਇਹਨੂੰ ਕੰਬਲ ਦੇ ਕੇ ਜਾਂ ਇਹਨੂੰ 10 ਰੁਪਏ ਦੇ ਕੇ ਫਾਇਦਾ ਨਹੀਂ ਹੋਣਾ ਉਹ ਉਹਨੂੰ ਪਾਣੀ ਦੀਆਂ ਬੋਤਲਾਂ ਲਿਆ ਕੇ ਦੇ ਦਿੰਦਾ ਪਾਣੀ ਦੀਆਂ ਬੋਤਲਾਂ ਲਿਆ ਕੇ ਦਿੰਦਾ ਔਰ ਉਹ ਪਾਣੀ ਦੀਆਂ ਬੋਤਲਾਂ ਲੋਕੀ ਪੈਸੇ ਰੱਖੀ ਜਾਂਦੇ ਆ ਚੱਕੀ ਜਾਂਦੇ ਆ ਜੀਹਦੇ ਕਰਕੇ ਉਹ ਆਪਾਂ ਵੇਖਦੇ ਆ ਅਮੀਰ ਹੋ ਜਾਂਦਾ ਭਾਵੇਂ ਉਹ 1 2 ਮਿੰਟਾਂ ਦੀ ਵੀਡੀਓ ਆ ਪਰ ਸਚਾਈ ਆ ਲੋਕਾਂ ਨੂੰ ਮੰਗਣ ਵਾਲਾ ਨਾ ਬਣਾਓ ਲੋਕਾਂ ਨੂੰ ਲੈਣ ਵਾਲਾ ਨਾ ਬਣਾਓ ਲੋਕਾਂ ਨੂੰ ਭਾਈ ਸਾਹਿਬ ਖੁਦ ਦਾਨ ਦੇਣ ਵਾਲਾ ਬਣਾਓ ਕੱਲੇ ਦਾਨ ਦੇਣ ਵਾਲੇ ਤਾਂ ਅੱਖੇ ਰੱਬ ਨੇ ਸਿਖਾਲੇ ਕਰਤੇ ਤੇ ਲੋਕਾਂ ਦੇ ਸਿਖਾਲੇ ਕਿੱਦੇ ਕਰੋਗੇ ਤੁਸੀਂ ਤਾਂ ਸਿਖਾਲੇ ਸੀ ਗਈ ਮੈਂ ਫਿਰ ਤੋਂ ਕਹਿ ਰਿਹਾ ਲੋਕ ਮੇਰੀ ਇਸ ਗੱਲ ਨੂੰ ਗਲਤ ਨਾ ਲੈਣ ਭਾਈ ਸਾਹਿਬ ਜਿਹੜਾ ਕੋਈ ਐਮਐਲਏ ਬਣਦਾ ਉਹਨੂੰ ਕੋਈ ਐਮਐਲਏ ਨਹੀਂ ਬਣਾਉਂਦਾ ਤੁਹਾਡੀਆਂ ਵੋਟ ਐਮਐਲਏ ਬਣਾਉਂਦੀਆਂ ਜੇਕਰ ਤੁਸੀਂ ਉਹਨੂੰ ਵੋਟ ਨਾ ਪਾਓ ਉਹ ਐਮਐਲਏ ਕਦੇ ਨਹੀਂ ਬਣਦਾ ਜਿਹੜਾ ਤੁਹਾਡਾ ਚੁਣਿਆ ਹੋਇਆ ਨੁਮਿੰਦਾ ਤੁਹਾਡਾ ਐਮਐਲਏ ਆ ਉਹਦੀ ਤਨਖਾਹ ਹੁੰਦੀ ਆ ਲੱਖ ਤੋਂ ਪਲੱਸ ਗੱਡੀਆਂ ਉਹਨੂੰ ਫ੍ਰੀ ਮਿਲਦੀਆਂ ਗਨਮੈਨ ਉਹਨੂੰ ਮਿਲਦੇ ਆ ਨੋਟ ਕਰੀ ਜਾਂਦੇ ਆ ਗੱਲ ਕਿ ਨਹੀਂ ਫਿਰ ਜਦੋਂ ਉਹ ਸਾਬਕਾ ਹੋ ਜਾਂਦਾ ਜਿਵੇਂ ਤੁਸੀਂ ਇਹ ਕਹਤਾ ਅਸੀਂ ਫਲਾਣੇ ਨੂੰ ਹਰਾਤਾ ਅਸੀਂ ਤਾਂ ਮੋਢ ਹਰਾਤੇ ਉਹ ਕੋਈ ਮੰਗਾ ਨਹੀਂ ਲੱਗਗੇਗੇ ਉਹ ਤੁਹਾਡੀ ਦਿਮਾਗ ਦੀ ਪ੍ਰੋਬਲਮ ਸੀਗੀ ਉਹ ਕੋਈ ਗਰੀਬ ਨਹੀਂ ਹੋਏ ਉਹਨਾਂ ਦੀਆਂ ਪੈਨਸ਼ਨਾਂ ਲੱਗਦੀਆਂ ਬਾਅਦ ਦੇ ਵਿੱਚ ਸੁਣਿਆ ਹੀ ਹੈ ਤੁਸੀਂ ਵਿਧਾਨ ਸਭਾ ਦੇ ਵਿੱਚ ਅਕਸਰ ਰੌਲਾ ਪੈਂਦਾ ਪੈਨਸ਼ਨਾਂ ਨੂੰ ਲੈ ਕੇ ਉਹਨਾਂ ਦੀਆਂ ਪੈਨਸ਼ਨਾਂ ਲੱਗਦੀਆਂ ਉਹ ਜਿਹੜੀਆਂ ਪੈਨਸ਼ਨਾਂ ਤੁਹਾਡੀਆਂ ਹੀ ਲਗਵਾਈਆਂ ਹੁੰਦੀਆਂ ਜੇਕਰ ਆ ਆਵਲਾ ਸਾਹਿਬ ਉਹ ਪੈਨਸ਼ਨਾਂ ਦੇ ਵਿੱਚੋਂ ਲੋਕਾਂ ਨੂੰ ਕੰਬਲ ਵੰਡ ਦੇਣਗੇ ਉਹ ਐਡੀ ਖੁਸ਼ ਹੋਣ ਵਾਲੀ ਗੱਲ ਨਹੀਂ ਕੀ ਜੇਕਰ ਐਮਪੀ ਦੀ ਚੋਣ ਲੜਨੀ ਆ ਐਮਐਲਏ ਦਾ ਫਰਜ ਹੁੰਦਾ ਸਰਪੰਚ ਦਾ ਫਰਜ ਹੁੰਦਾ ਪਿੰਡ ਦੇ ਵਿੱਚੋਂ ਬੇਰੋਜ਼ਗਾਰੀ ਚੱਕਣੀ ਕਹਿਣ ਤੋਂ ਪਾਵੋ ਐਮਐਲਏ ਨੂੰ ਦੱਸੇ ਐਮਐਲਏ ਦਾ ਫਰਜ ਹੁੰਦਾ ਹਲਕੇ ਤੋਂ ਗਰੀਬੀ ਚੱਕਣੀ ਦੁੱਖ ਕੱਟਣੇ ਤੇ ਉਹ ਜਾ ਕੇ ਮੁੱਖ ਮੰਤਰੀ ਨੂੰ ਦੱਸੇ ਇਸ ਟਾਈਮ ਮਹਾਰਾਜ ਦਾ ਦਿੱਤਾ ਹੋਇਆ ਆਵਲੇ ਸਾਹਿਬ ਕੋਲ ਬਹੁਤ ਕੁਝ ਆ ਲੋਕਾਂ ਦਾ ਸਵਾਰੋ ਕੰਬਲ ਦੇ ਕੇ ਨਹੀਂ ਸਵਾਰਿਆ ਜਾਣਾ ਫੈਕਟਰੀਆਂ ਖੋਲੋ ਤੁਸੀਂ ਫੈਕਟਰੀਆਂ ਦੀ ਗੱਲ ਕੀਤੀ ਸੀ ਫੈਕਟਰੀਆਂ ਚਲਾਓ ਫੈਕਟਰੀਆਂ ਦੇ ਨਾਲ ਭਲੇ ਹੋਣੇ ਆ ਲੋਕਾਂ ਦੇ ਨਾਲ ਇੱਕ ਫੈਕਟਰੀ ਐ ਇਹੋ ਜੀ ਖੋਲੋ ਜੀ ਦੇ ਵਿੱਚ 10000 ਕੰਮ ਕਰੇ ਨੌਜਵਾਨ ਜਲਾਲਾਬਾਦ ਹਲਕੇ ਦੀ 211948 ਵੋਟਾਂ ਜੇਕਰ ਤੁਸੀਂ 10 10 20 20000 ਨੌਕ ਜਿਹੜੀਆਂ ਕਹ ਲੋ ਪੋਸਟਾਂ ਵਾਲੀ ਫੈਕਟਰੀ ਖੋਲ ਦੋ ਤਾਂ 4-5 ਫੈਕਟਰੀਆਂ ਦੀ ਲੋੜ ਪਊਗੀ ਜਲਾਲਾਬਾਦ ਵਾਲਿਆਂ ਨੂੰ ਰੋਜ਼ਗਾਰ ਮਿਲ ਜੂਗਾ ਜਿਹਦੇ ਕਰ ਉਹਨਾਂ ਦੇ ਘਰ ਚੰਗੇ ਹੋ ਜਾਣਗੇ ਮੇਰੀ ਇੰਨੀ ਕੁ ਬੇਨਤੀ ਆਵਲਾ ਸਾਹਿਬ ਕੰਬਲ ਵੰਡਿਆ ਕੋਈ ਫਰਕ ਨਹੀਂ ਪੈਣਾ ਹੁਣ ਜਿਹੜੇ ਸਾਡੇ ਪੰਜਾਬ ਦੇ ਦਾਨੀ ਸੱਜਣ ਉਹਨਾਂ ਨੂੰ ਬੇਨਤੀ ਆ ਚਾਰ ਕੰਬਲ ਵੰਡ ਕੇ ਭਲੇ ਨਹੀਂ ਹੋਣੀ ਜਲਾਲਾਬਾਦ ਦੇ ਵਿੱਚ ਹੀ ਕਈ ਲੋਕਾਂ ਦੀਆਂ ਛੱਤਾਂ ਚੁੰਨਦੀਆਂ 2021 ਦੇ ਵਿੱਚ ਮੈਂ ਵੀਡੀਓ ਪਾਉਂਦਾ ਰਿਹਾ ਆਵਲਾ ਸਾਹਿਬ ਨੂੰ ਆਖਿਓ ਵਾਲੇ ਦੀ ਪਿੰਡ ਦੀ ਨਹਿਰ ਤੇ ਇੱਕ ਗਰੀਬ ਬੰਦਾ ਰਹਿੰਦਾ ਸੀ ਜਿਹੜਾ ਬਿਜਲੀ ਦਾ ਕੰਮ ਕਰਦਾ ਸੀ ਉਹਨੂੰ ਲਾਈਟ ਲੱਗ ਗਈ ਉਹਦੇ ਸਰੀਰ ਨੂੰ ਨੁਕਸ ਪੈ ਗਿਆ ਉਹਦੇ ਅੰਗ ਪੈਰ ਐ ਹੋ ਗਏ ਉਹਦੇ ਦੋ ਬੱਚੇ ਸੀ ਉਹ ਦਿਹਾੜੀ ਦੱਪਾ ਕਰਨ ਲੱਗ ਗਏ ਉਹਦੀ ਮਾਤਾ ਜਮਾਂ ਗਰੀਬ ਸੀ ਪਰ ਉਹ ਜਿਹੜਾ ਕਹ ਲੋ ਆਵਲੇ ਸਾਹ ਦੇ ਸਿਰ ਤੇ ਜੂ ਨਹੀਂ ਸਰਕੀ ਤੇ ਜਦੋਂ ਇੱਥੇ ਕੋਈ ਜਲਾਲਾਬਾਦ ਚ ਕਦੇ ਕਿਸੇ ਕਲਾਕਾਰ ਦਾ ਖੜਾ ਲਵਾ ਦਿਆ ਕਰੇ ਕਦੇ ਕਿਸੇ ਕਲਾਕਾਰ ਦਾ ਕਿਉਂਕਿ ਉਥੇ ਇਕੱਠ ਹੋਣਾ ਸੀ ਨਾ ਤਾਂ ਕਰਕੇ ਫਿਰ ਦੂਸਰੇ ਨੰਬਰ ਤੇ ਮੈਂ ਇਥੋਂ ਆ ਪਿੰਡੇ ਦਾ ਟਾਲੀ ਵਾਲਾ ਆ ਨਾਲ ਹੀ ਰਹਿ ਗਿਆ ਟਾਲੀ ਵਾਲਾ ਬੋਦਲਾ ਵੀ ਕਹਿ ਦਿੰਨੇ ਆ ਉਸ ਟਾਲੀ ਵਾਲੇ ਦੇ ਵਿੱਚ ਇੱਕ ਮਾਤਾ ਸੀ ਜਿਹੜੀ ਬਚਪਨ ਤੋਂ ਦੁੱਖ ਭੋਗੀ ਜਾਂਦੀ ਆ ਬਾਈ ਸਾਹਿਬ ਜੇਕਰ ਲੋਕਾਂ ਦੇ ਦੁੱਖ ਕੱਟਣ ਨੂੰ ਬਣਿਆ ਕੰਬਲ ਦੇ ਕੇ ਨਹੀਂ ਦੁੱਖ ਕੱਟੇ ਜਾਣੇ ਕਿਰਪਾ ਕਰਕੇ ਇਹ ਵੀਡੀਓ ਬਣਾਉਣੀਆ ਛੱਡੋ ਜੇਕਰ ਵਾਕੇ ਲੋਕਾਂ ਦਾ ਭਲਾ ਕਰਦੇ ਆ ਇੱਥੋਂ ਪਤਾ ਲੱਗਦਾ ਆਵਲਾ ਸਾਹਿਬ ਉੱਥੋਂਦੇ ਆ ਵੀਡੀਓ ਬਣੀ ਜਾਂਦੀ ਹੁੰਦੀ ਆ ਹੁਣ ਕਈ ਜਿਹੜੇ ਇਹਨਾਂ ਦੇ ਇੰਚਾਰਜੇ ਛੱਡੇ ਹੋਣਗੇ ਜਿਹੜੇ ਇਹਨਾਂ ਦੇ মিডিਆ ਇੰਚਾਰਜ ਸਾਹਮਦੇ ਹੋਣਗੇ ਉਹ ਥੱਲੇ ਧੀਆ ਪੈਣਾ ਦੀਆਂ ਗਾਲਾਂ ਲਿਖਣਗੇ ਜਾਂ ਮਾੜਾ ਚੰਗਾ ਲਿਖਣਗੇ ਭਾਈ ਤੁਹਾਡਾ ਕੰਮ ਆ ਤੁਸੀਂ ਕਰੋ ਅਸੀਂ ਤੁਹਾਨੂੰ ਨਹੀਂ ਰੋਕਦੇ ਤੁਸੀਂ ਉਹਨਾਂ ਦੇ ਪੇਜ ਚਲਾਉਨੇ ਆ ਤੁਹਾਡਾ ਕੰਮ ਪਰ ਮੇਨ ਗੱਲ ਮੈਂ ਫਿਰ ਤੋਂ ਕਹਿੰਨਾ ਲੋਕਾਂ ਨੂੰ ਰੋਜ਼ਗਾਰ ਖੋਲ ਕੇ ਦਿਓ ਲੋਕ ਤਾਂ ਦੋ ਡਾਂਗ ਦੀ ਰੋਟੀ ਪਿੱਛੇ ਸੱਤ ਸਮੁੰਦਰੋਂ ਪਾਰ ਜਾਈ ਜਾਂਦੇ ਆ ਮੇਰੇ ਪਿੰਡ ਦੇ ਵਿੱਚੋਂ ਕਈ ਵੀਜ਼ੇ ਲੱਗ ਰਹੇ ਆ ਕਈ ਪਾਸਪੋਰਟ ਬਣਾ ਰਹੇ ਆ ਕਿਉਂਕਿ ਉਹਨਾਂ ਕੋ ਰੋਜ਼ਗਾਰ ਹੈ ਨਹੀਂਗਾ ਜ਼ਰੂਰੀ ਨਹੀਂ ਸਰਕਾਰੀ ਤੁਸੀਂ ਆਪਦੀਆਂ ਫੈਕਟਰੀਆਂ ਖੋਲ ਦੋ ਉਹਨਾਂ ਨੂੰ ਰੋਜ਼ਗਾਰ ਦਿਓ ਤੁਹਾਨੂੰ ਕੰਬਲ ਵੰਡਣ ਦੀ ਲੋੜ ਨਹੀਂ ਪੈਣੀ ਤੁਹਾਨੂੰ ਵੀਡੀਓ ਬਣਾਉਣ ਦੀ ਲੋੜ ਨਹੀਂ ਪੈਣੀ ਇੱਥੋਂ ਭਲਾ ਹੋ ਜੂਗਾ ਲੋਕਾਂ ਦਾ ਪੰਜਾਬ ਦੇ ਲੋਕੋਂ ਮੈਂ ਐਂਡਾ ਦੀ ਗੱਲ ਇਹ ਕਹਿਣ ਲੱਗਿਆ ਕੋਈ ਵੀ ਐਮਐਲਏ ਤੁਹਾਡਾ ਪਲਾਣ ਨਹੀਂ ਕਰ ਸਕਦਾ ਉਹਦਾ ਕਾਰਨ ਕੀ ਆ ਕਿ ਉਹਨਾਂ ਦੀ ਸੋਚ ਉਦਮ ਸਿੰਘ ਹੋਰਾਂ ਵਾਲੀ ਨਹੀਂਗੀ ਕਿ ਭਾਈ ਵੀ ਸਾਡੇ ਕੋਈ ਆ ਕੇ ਜਲਿਆਂਵਾਲੇ ਬਾਗ ਦੇ ਵਿੱਚ ਸਾਡੇ ਭਾਰਤੀ ਲੋਕ ਮਾਰ ਗਏ ਆ ਤੇ ਅਸੀਂ ਜਾ ਕੇ ਉੱਥੇ ਮਾਰੀਏ ਉਹਨਾਂ ਨੂੰ ਉਹਨਾਂ ਦੀ ਉਹ ਸੋਚ ਹੈ ਨਹੀਂਗੀ ਮੈਂ ਫਿਰ ਦੱਸ ਦੇਵਾਂ ਇਹਨਾਂ ਮੰਤਰੀਆਂ ਦੀ ਇਹਨਾਂ ਐਮਐਲਏਾਂ ਦੀ ਡਾਕਟਰ ਅੰਬੇਦਕਰ ਸਾਹਿਬ ਵਾਲੀ ਭੀਮਰਾਓਂ ਅੰਬੇਦਕਰ ਵਾਲੀ ਸੋਚ ਨਹੀਂਗੀ ਕੀਸੀ ਲੋਕਾਂ ਨੂੰ ਬਰਾਬਰ ਜਿਹੜੀ ਕਹ ਲੋ ਬਰਾਬਰਤਾ ਦਵਾਈਏ ਸਿਰਫ ਇਹਨਾਂ ਚ ਸੋਚਿਆ ਕਿ ਸਾਡੇ ਘਰ ਪਰਨ ਗੱਲ ਕਰਦੇ ਆ ਗੁਰੂ ਸਾਹਿਬਾਂ ਦੀ ਗੁਰੂ ਸਾਹਿਬਾਂ ਦੇ ਦਿਨ ਚੱਲ ਰਹੇ ਆ ਇਹਨਾਂ ਦੀ ਸੋਚ ਗੁਰਨਾਵਾਲੀ ਨਹੀਂਗੀ ਕਿ ਆਪਦੇ ਘਰ ਉਜਾੜ ਕੇ ਲੋਕਾਂ ਦੇ ਘਰ ਵਸਾਉਣ ਵਾਲੀ ਨਹੀਂਗੀ ਇਹਨਾਂ ਦੀ ਸੋਚ ਆ ਲੋਕਾਂ ਦੇ ਘਰ ਉਜਾੜ ਕੇ ਆਪਦੇ ਘਰ ਚੰਗੇ ਕਰਨ ਵਾਲੀ ਸੋਚ ਆ ਇਹ ਗੱਲਾਂ ਤਾਂ ਗੁਰੂਆਂ ਦੀ ਵੀ ਕਰਦੇ ਆ ਇਸ ਕਰਕੇ ਭਰਾਵੋ ਤੁਹਾਨੂੰ ਬੇਨਤੀ ਆ ਕਿ ਤੁਸੀਂ ਫਰੀ ਦੇ ਲਾਲਚਾਂ ਵਿੱਚੋਂ ਨਿਕਲ ਜਾਓ ਤੁਸੀਂ ਦੋ ਡੰਗ ਦੀ ਰੋਟੀ ਸਿਹਤ ਸਿੱਖਿਆ ਰੋਜ਼ਗਾਰ ਇਹ ਤਿੰਨ ਚੀਜ਼ਾਂ ਮੰਗ ਲਓ ਇਹ ਤੁਹਾਨੂੰ ਤਿੰਨ ਚੀਜ਼ਾਂ ਸਵਾਰਨਾਂ ਜਿਹਦੇ ਘਰ ਕੋਈ ਮੈਂ ਕਹਿੰਨਾ 40000 ਦੀ ਨੌਕਰੀ ਆ ਗਈ ਉਹ 4000 ਰੁਪਏ ਬਿਜਲੀ ਬਿੱਲ ਵੀ ਭਰ ਸਕਦਾ 6000 ਰੁਪਏ ਦਾ ਆਟਾ ਰਾਂ ਛੰਦਾਲ ਵੀ ਲੈ ਸਕਦਾ ਪਿੱਛੇ 30000 ਬਚਦਾ ਫਿਰ ਉਹ 30000 ਰੁਪਏ ਜਿਹਦੇ ਵਿੱਚੋਂ ਜਿਹੜਾ ਕਹਿ ਲੋ 20000 ਰੁਪਇਆ ਕਿਸ਼ਤ ਭਰ ਕੇ ਕੋਈ 20 ਲੱਖ ਦਾ ਲੋਨ ਚੱਕ ਕੇ 20000 ਕਿਸ਼ਤ ਭਰ ਕੇ 20 ਲੱਖ ਦੇ ਕੋਠੀ ਵੀ ਪਾ ਸਕਦਾ ਪਿੱਛੇ ਫਿਰ ਵੀ 10000 ਬਚਦਾ ਜਿਹੜਾ ਉਹ ਆਪਦੇ ਬੱਚੇ ਵਾਸਤੇ ਸੇਵ ਕਰ ਸਕਦਾ ਨੋਟ ਕਰੋ ਗੱਲ ਸਾਡੀਆਂ 3 ਪੈਣਾ ਪੜੀਆਂ ਲਿਖੀਆਂ ਉਹਨਾਂ ਨੂੰ 51000 ਸगन ਸਕੀਮਾਂ ਦੀ ਲੋੜ ਨਹੀਂ ਗਈ ਉਹਨਾਂ ਨੂੰ ਸਿਰਫ ਤੇ ਸਿਰਫ 11 12000 21000 ਦੀ ਨੌਕਰੀ ਦੀ ਲੋੜ ਆ ਜਿਹੜੀਆਂ ਪੜ੍ਹੀਆਂ ਲਿਖੀਆਂ ਧੀਆਂ ਭੈਣਾਂ ਨੂੰ ਸਾਡੀਆਂ ਨੂੰ 51000 ਸਗਨ ਸਕੀਮਾਂ ਦਿੱਤੀਆਂ ਜਾਂਦੀਆਂ ਇਹ ਸਮਝ ਲਓ ਇਹ ਐਮਐਲਏ ਇਹ ਐਮਪੀ ਤੁਹਾਡੇ ਚੁਣੇ ਹੋਏ ਆ ਇਹ ਕੋਈ ਯਾਦ ਰੱਖ ਲਓ ਤੁਹਾਡੇ ਚੁਣੇ ਹੋਏ ਆ ਇਹ ਉਹ ਲੋਕ ਆ ਜਿਨ੍ਹਾਂ ਦੇ ਨਾਲ ਕਦੇ ਗਵਾਂਢੀ ਨਹੀਂ ਤੁਰਦੇ ਤੁਸੀਂ ਇਹਨਾਂ ਨਾਲ ਗਨਮੈਨ ਤੁਰਨ ਲਾ ਦਿੰਨੇ ਆ ਇਹ ਤੁਹਾਡੇ ਚੁਣੇ ਹੋਏ ਆ ਇਹਨਾਂ ਨੂੰ ਕਿਆ ਕਰੋ ਸਾਡੇ ਕੰਮ ਕਰੋ ਨਾ ਕਿ ਐਕਟਿੰਗਾਂ ਕਰੋ ਨਾ ਕਿ ਵੀਡੀਓ ਬਣਾ ਕੇ ਸਾਡੀ ਬੇਇੱਜ਼ਤੀ ਕਰੋ ਵੀਡੀਓ ਤਾਂ ਸਾਨੂੰ ਆਵਲੇ ਨਾਲ ਬਣਾਉਣੀ ਚਾਹੀਦੀ ਆ ਕਿ ਇਹਦੇ ਕੋਲ ਪੈਸਾ ਬਹੁਤ ਸੀਗਾ ਇਹਨੂੰ ਕੋਈ ਜਾਣਦਾ ਨਹੀਂ ਸੀਗਾ ਤੇ ਆ ਚੱਕ ਅਸੀਂ ਵੀਡੀਓ ਪਾਉਨੇ ਆ ਅਸੀਂ ਆਵਲੇ ਨੂੰ ਵੋਟਾਂ ਪਾੰਗਾ ਅੱਜ ਵੇਖੋ ਦਸਵੀਂ ਪਾਸ ਵਾਲਾ ਅੱਜ ਐਮਐਲਏ ਬਣਿਆ ਬੈਠਾ ਵੀਡੀਓ ਸਾਨੂੰ ਪਾਉਣੀ ਚਾਹੀਦੀ ਆ ਕੀ ਗੱਲ ਇਹਦਾ ਮਤਲਬ ਇਹ ਆ ਤੁਹਾਡੇ ਕੋਲ ਪੈਸਾ ਤੇ ਤੁਸੀਂ ਲੋਕਾਂ ਨੂੰ ਦੇ ਕੇ ਕੰਬਲ 300 ਦਾ 400 ਦਾ 500 ਦਾ ਕੰਬਲ ਦੇ ਕੇ ਭਵੇਂ 1000 ਦਾ ਹੋਵੇ ਤੁਸੀਂ ਵੀਡੀਓ ਪਾਉਨੇ ਆ ਫਿਰ ਤੁਹਾਡੇ ਪੇਜ ਵੀ ਆ ਤੁਹਾਡੇ ਚੈਨਲ ਵੀ ਹੋਣਗੇ ਫਿਰ ਭਾਈ ਤੁਸੀਂ ਉਹਨਾਂ ਦੇ ਪਾਉਨੇ ਆ ਤੇ ਤੁਸੀਂ ਇੱਕ ਕੰਬਲ ਦੇ ਕੇ ਗਾਂ 2 2 3 3 ਲੱਖ ਬੰਦੇ ਨੂੰ ਉਹਦਾ ਮੂੰਹ ਵਿਖਾਉਨੇ ਆ ਇਹ ਗੱਲ ਝੂਠਾ ਤਾਂ ਤੁਸੀਂ ਮੈਨੂੰ ਦੱਸ ਦੋ ਲੋਕੋ ਬਾਕੀ ਤੁਹਾਡੀ ਮਰਜ਼ੀ ਆ ਜੇਕਰ ਤੁਸੀਂ ਕੰਬਲਾ ਤੇ ਵਿਰਨ ਆਲੇ ਆ ਤਾਂ ਫਿਰ ਭਾਈ ਤੁਹਾਡੀ ਮਰਜ਼ੀ ਆ ਛੋਟੀ ਜੀ ਗੱਲ ਸੁਣਾ ਕੇ ਫਤੇ ਬਲਾਉਂਗਾ ਇੱਕ ਵਾਰ ਸੁਣੀ ਹੋਣੀ ਆ ਭੇਡਾਂ ਦੇ ਵਿੱਚ ਕੋਈ ਬੰਦਾ ਜਾਂਦਾ ਰਿਹਾ ਕਹਿੰਦਾ ਮੈਨੂੰ ਮੰਤਰੀ ਬਣਾਓ ਠੰਡਾ ਆਈ ਜਾਂਦੀਆਂ ਤੁਹਾਨੂੰ ਕੰਬਲ ਲੈ ਕੇ ਦੇਵਾਂਗਾ ਭੇਡਾਂ ਬੈਂ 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 ਕਰਨ ਤੇ ਛਾਲਾ ਮਾਰਨ ਕੋਈ ਮੇਰੇ ਵਰਗਾ ਕਮਲਾ ਲੇਲਾ ਖੜਾ ਸੀ ਕਹਿੰਦਾ ਬੈਂ ਬੈਂ ਉਹ ਉਹਦੀ ਮਾਂ ਕਹਿੰਦੀ ਹਾਂ ਪੁੱਤ ਕਹਿੰਦਾ ਬੀਬੀ ਜਿਹੜਾ ਇਹਨਾਂ ਨੇ ਕੰਬਲ ਦੇਣੇ ਆ ਕਹਿੰਦਾ ਉਹਨਾਂ ਕਿੱਥੋਂ ਲਿਆਉਣਗੇ ਭੇਡਾਂ ਸੋਚੀ ਪੈ ਗਈਆਂ ਉਹ ਚੁੱਪ ਕਰਕੇ ਬਹਿ ਗਈ ਕਹਿੰਦੀ ਜਾ ਭਾਈ ਤੂੰ ਉਹਨਾਂ ਸਾਥ ਹੀ ਆਉਣੀ ਆ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ